ਇੱਕ ਵਾਰ ਮਾਰੂਥਲ ਵਿੱਚੋਂ ਦੀ ਲੰਘਦਿਆਂ ਇੱਕ ਆਦਮੀ ਬੁੜਬੁੜਾਉਂਦਾ ਹੋਇਆ ਬੋਲ ਰਿਹਾ ਸੀ, ਇਹ ਕਿੰਨੀ ਕੂੜਾ ਕਰਕਟ ਹੈ, ਇਹ ਹਰਿਆ ਭਰਿਆ ਨਹੀਂ ਹੋ ਸਕਦਾ। ਤੇ ਹੋ ਵੀ ਕਿਵੇਂ ਸਕਦਾ, ਇੱਥੇ ਤਾਂ ਪਾਣੀ ਦਾ ਨਾਮੋ ਨਿਸ਼ਾਨ ਵੀ ਨਹੀਂ ਹੈ। ਜਿਵੇਂ ਜਿਵੇਂ ਉਹ ਝੁਲਸਦੀ ਰੇਤ ਵਿੱਚ ਅੱਗੇ ਵੱਧਦਾ ਜਾ ਰਿਹਾ ਸੀ, ਉਹਦਾ ਗੁੱਸਾ ਵੀ ਵੱਧਦਾ ਜਾ ਰਿਹਾ ਸੀ। ਅਖੀਰ ਆਸਮਾਨ ਵੱਲ ਵੇਖ ਕੇ ਗੁੱਸੇ ਨਾਲ ਬੋਲਿਆ, ਰੱਬਾ, ਤੂੰ ਇੱਥੇ ਪਾਣੀ ਕਿਉਂ ਨਹੀਂ ਦਿੰਦਾ? ਤੂੰ ਇੱਥੇ ਪਾਣੀ ਦੇ ਨਹੀਂ ਸਕਦਾ? ਜੇ ਇੱਥੇ ਪਾਣੀ ਹੁੰਦਾ ਤਾਂ ਕੋਈ ਵੀ ਇੱਥੇ ਰੁੱਖ ਤੇ ਪੌਦੇ ਉਗਾ ਸਕਦਾ ਸੀ ਤੇ ਫਿਰ ਇਹ ਜਗ੍ਹਾ ਕਿੰਨੀ ਸੋਹਣੀ ਬਣ ਜਾਣੀ ਸੀ। ਇਹ ਕਹਿ ਕੇ ਉਹ ਅਸਮਾਨ ਵੱਲ ਦੇਖਦਾ ਰਿਹਾ, ਜਿਵੇਂ ਉਹ ਰੱਬ ਦੇ ਜਵਾਬ ਦੀ ਉਡੀਕ ਕਰ ਰਿਹਾ ਹੋਵੇ। ਉਦੋਂ ਹੀ ਇੱਕ ਚਮਤਕਾਰ ਹੋਇਆ ਤੇ ਜਿਵੇਂ ਹੀ ਉਹ ਅੱਖਾਂ ਮੀਟਦਾ, ਸਾਹਮਣੇ ਉਹਨੂੰ ਇੱਕ ਖੂਹ ਦਿਖਾਈ ਦਿੰਦਾ। ਉਹ ਹੈਰਾਨ ਹੋ ਜਾਂਦਾ। ਉਹ ਕਈ ਸਾਲਾਂ ਤੋਂ ਉਹ ਇਲਾਕੇ ਵਿੱਚੋਂ ਆਉਂਦਾ ਜਾਂਦਾ ਰਿਹਾ ਸੀ, ਪਰ ਅੱਜ ਤੱਕ ਉਹਨੇ ਉੱਥੇ ਕੋਈ ਖੂਹ ਨਹੀਂ ਸੀ ਦੇਖਿਆ। ਉਹ ਹੈਰਾਨ ਹੋ ਕੇ ਖੂਹ ਵੱਲ ਭੱਜਿਆ। ਖੂਹ ਪਾਣੀ ਨਾਲ ਭਰਿਆ ਹੋਇਆ ਸੀ। ਉਹਨੇ ਇੱਕ ਵਾਰ ਫਿਰ ਅਸਮਾਨ ਵੱਲ ਦੇਖਿਆ। ਪਾਣੀ ਲਈ ਧੰਨਵਾਦ ਕਰਨ ਦੀ ਬਜਾਏ ਕਹਿਣ ਲੱਗਾ, ਪਾਣੀ ਤਾਂ ਠੀਕ ਹੈ, ਪਰ ਇਹਨੂੰ ਕੱਢਣ ਦਾ ਕੋਈ ਨਾ ਕੋਈ ਰਸਤਾ ਤਾਂ ਜ਼ਰੂਰ ਹੋਣਾ ਚਾਹੀਦਾ। ਉਹਦੇ ਇੰਨਾ ਕਹਿਣ ਦੀ ਦੇਰ ਸੀ ਕਿ ਖੂਹ ਦੇ ਕੋਲ ਇੱਕ ਰੱਸੀ ਤੇ ਇੱਕ ਬਾਲਟੀ ਪਈ ਦੇਖੀ। ਇੱਕ ਵਾਰ ਫੇਰ ਉਹਨੂੰ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਉਹ ਸੋਚ ਰਿਹਾ ਸੀ, ਮੇਰੇ ਨਾਲ ਇਹ ਹੋਈ ਕੀ ਜਾਂਦਾ। ਉਹਨੇ ਕੁਝ ਘਬਰਾਹਟ ਨਾਲ ਅਸਮਾਨ ਵੱਲ ਦੇਖਿਆ ਤੇ ਕਿਹਾ, ਪਰ ਮੈਂ ਇਹ ਪਾਣੀ ਕਿਵੇਂ ਚੁੱਕਾਂਗਾ? ਮੈਂ ਤਾਂ ਇਕੱਲਾ ਆਂ। ਉਦੋਂ ਹੀ ਉਹਨੂੰ ਮਹਿਸੂਸ ਹੋਇਆ ਕਿ ਜਿਵੇਂ ਕੋਈ ਉਹਨੂੰ ਪਿੱਛੇ ਤੋਂ ਛੂਹ ਰਿਹਾ ਹੁੰਦਾ। ਜਦੋਂ ਉਹਨੇ ਪਿੱਛੇ ਮੁੜ ਕੇ ਦੇਖਿਆ ਤਾਂ ਹੁਣ ਤਾਂ ਉਹਦੇ ਪਸੀਨੇ ਹੀ ਛੁੱਟ ਗਏ। ਉਹਦੇ ਪਿੱਛੇ ਇੱਕ ਊਠ ਖੜ੍ਹਾ ਸੀ। ਉਹ ਬਹੁਤ ਹੈਰਾਨ ਹੋਇਆ। ਹੁਣ ਉਹ ਬਹੁਤ ਜ਼ਿਆਦਾ ਘਬਰਾਇਆ ਹੋਇਆ ਸੀ। ਉਹਨੂੰ ਲੱਗਦਾ ਸੀ ਕਿ ਮੈਨੂੰ ਇਸ ਤਰ੍ਹਾਂ ਮਾਰੂਥਲ ਵਿੱਚ ਹਰਿਆਲੀ ਲਿਆਉਣ ਵਾਲੇ ਕੰਮ ਵਿੱਚ ਨਹੀਂ ਫਸਣਾ ਚਾਹੀਦਾ। ਮੇਰੀ ਜ਼ਿੰਦਗੀ ਵਿੱਚ ਹੋਰ ਵੀ ਬਹੁਤ ਸਾਰੇ ਕੰਮ ਨੇ। ਇਸ ਵਾਰ ਤਾਂ ਉਹ ਅਸਮਾਨ ਵੱਲ ਦੇਖੇ ਬਿਨਾਂ ਹੀ ਤੇਜ਼ ਕਦਮਾਂ ਨਾਲ ਉਹਨੇ ਅੱਗੇ ਵਧਣਾ ਸ਼ੁਰੂ ਕਰ ਦਿੱਤਾ। ਉਹਨੇ ਹਜੇ ਇੱਕ ਜਾਂ ਦੋ ਕਦਮ ਹੀ ਅੱਗੇ ਵਧਿਆ ਸੀ ਕਿ ਇੱਕ ਉੱਡਦਾ ਹੋਇਆ ਕਾਗਜ਼ ਉਹਦੇ ਵੱਲ ਆਇਆ ਤੇ ਉਹ ਟੁਕੜੇ 'ਤੇ ਲਿਖਿਆ ਹੋਇਆ ਸੀ, ਮੈਂ ਤੈਨੂੰ ਪਾਣੀ ਦਿੱਤਾ, ਬਾਲਟੀ, ਰੱਸੀ ਵੀ ਦਿੱਤੀ ਤੇ ਪਾਣੀ ਨੂੰ ਲੈ ਕੇ ਜਾਣ ਦੇ ਸਾਰੇ ਸਾਧਨ ਵੀ ਦਿੱਤੇ। ਹੁਣ ਤੁਹਾਡੇ ਕੋਲ ਉਹ ਸਭ ਕੁਝ ਹੈ ਜੋ ਤੁਹਾਨੂੰ ਮਾਰੂਥਲ ਨੂੰ ਹਰਿਆ ਭਰਿਆ ਬਣਾਉਣ ਲਈ ਚਾਹੀਦਾ ਹੈ। ਹੁਣ ਸਭ ਕੁਝ ਤੁਹਾਡੇ ਹੱਥ ਵਿੱਚ ਹੀ ਹੈ। ਪਰ ਉਹ ਆਦਮੀ ਇੱਕ ਪਲ ਲਈ ਰੁਕ ਗਿਆ, ਪਰ ਅਗਲੇ ਹੀ ਪਲ ਉਹ ਅੱਗੇ ਹੀ ਅੱਗੇ ਵਧਦਾ ਚਲਾ ਗਿਆ ਤੇ ਇਸ ਤਰ੍ਹਾਂ ਮਾਰੂਥਲ ਫਿਰ ਕਦੇ ਹਰਿਆ ਭਰਿਆ ਨਹੀਂ ਹੋਇਆ। ਦੋਸਤੋ, ਅਸੀਂ ਸੋਚਦੇ ਹਾਂ ਕਿ ਇਹ ਕੰਮ ਹੋਣਾ ਚਾਹੀਦਾ, ਪਰ ਸਾਡੇ ਥਰੂ ਨਾ ਹੋਵੇ। ਕਿੱਦਾਂ ਦੀ ਸੋਚ ਹੈ ਸਾਡੀ? ਹਮੇਸ਼ਾ ਰੱਬ ਨੂੰ ਕੋਸਦੇ ਹਾਂ, ਰੱਬਾ ਆਹ ਕਰ ਦੇ, ਉਹ ਕਰ ਦੇ, ਪਰ ਕੁਛ ਵੀ ਖੁਦ ਨਹੀਂ ਕਰਨਾ ਚਾਹੁੰਦੇ। ਮੇਰੀ ਕਹਾਣੀ ਨੂੰ ਸੁਣਨ ਲਈ ਆਪ ਸਭ ਦਾ ਧੰਨਵਾਦ।